ਦੇਸ਼ ਦੇ ਪ੍ਰਸਿੱਧ ਸਿੱਖ ਰਾਗੀ ਅਤੇ ਸ਼ਬਦ ਗਾਇਕ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਨੂੰ ਅੱਜ ਕਲਾ ਦੇ ਖੇਤਰ ਦੇ ਵਿੱਚ ਉਹਨਾਂ ਦੇ ਸ਼ਾਨਦਾਰ ਯੋਗਦਾਨ ਦੇ ਲਈ ਪਦਮ ਸ਼੍ਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਤਹਿਤ ਉਹਨਾਂ ਨੂੰ ਰਾਸ਼ਟਰੀ ਭਵਨ ਵਿਖੇ ਸਨਮਾਨਿਤ ਕੀਤਾ। ਇਸ ਮੌਕੇ ਤੇ ਬਹੁਤ ਹੀ ਸਾਰੇ ਪਤਵੰਤੇ ਸੱਜਣ ਅਤੇ ਕਲਾ ਪ੍ਰੇਮੀ ਮੌਜੂਦ ਸਨ। ਭਾਈ ਹਰਜਿੰਦਰ ਸਿੰਘ ਪਿਛਲੇ ਪੱਚੀ ਸਾਲਾਂ ਤੋਂ ਦੇਸ਼ ਵਿਦੇਸ਼ ਦੇ ਵਿੱਚ ਗੁਰਬਾਣੀ ਕੀਰਤਨ ਰਾਹੀਂ ਸਿੱਖ ਸੰਗਤਾਂ ਨੂੰ ਅਤੇ ਭਗਤੀ ਸੰਗੀਤ ਦਾ ਪ੍ਰਚਾਰ ਕਰ ਰਹੇ ਨੇ। ਉਹਨਾਂ ਨੇ ਹੁਣ ਤੱਕ ਸੌ ਤੋਂ ਵੱਧ ਐਲਬਮਾਂ ਰਿਲੀਜ਼ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਲਗਭਗ ਸਾਢੇ ਛੇ ਸੌ ਸ਼ਬਦ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਬਾਰੇ ਉਹਨਾਂ ਨੇ ਸੁਰੀਲੀ ਆਵਾਜ਼ ਅਤੇ ਭਾਵਪੂਰਨ ਕਵਿਤਾਵਾਂ ਨੇ ਉਹਨਾਂ ਨੂੰ ਦੁਨੀਆ ਭਰ ਦੇ ਸਿੱਖ ਭਾਈਚਾਰੇ ਦੇ ਵਿੱਚ ਪ੍ਰਸਿੱਧ ਬਣਾਇਆ। ਭਾਈ ਹਰਜਿੰਦਰ ਸਿੰਘ ਜੀ ਦਾ ਜਨਮ ਉੱਨੀ ਸੌ ਅਠਵੰਜਾ ਦੇ ਵਿੱਚ ਪਿੰਡ ਬਲੜਵਾਲ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਵੀ ਇੱਕ ਰਾਗੀ ਸਨ ਅਤੇ ਉਹਨਾਂ ਨੇ ਆਪਣੀ ਸਿੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਪ੍ਰਾਪਤ ਕੀਤੀ ਹੈ। ਉਹਨਾਂ ਨੇ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਇੱਕ ਗੁਰਦੁਆਰਾ ਦੇ ਵਿੱਚ ਵੀ ਕਈ ਸਾਲਾਂ ਤੱਕ ਕੀਰਤਨ ਕੀਤਾ, ਜਿਸ ਕਾਰਨ ਉਹਨਾਂ ਨੂੰ ਸ਼੍ਰੀਨਗਰ ਵਾਲੇ ਜਾਣਨ ਜਾਣ ਲੱਗਿਆ ਤੇ ਸਾਰੇ ਲੋਕ ਉਹਨਾਂ ਨੂੰ ਸ਼੍ਰੀਨਗਰ ਵਾਲਿਆਂ ਤੋਂ ਹੀ ਜਾਣਦੇ ਨੇ।
ਗੁਰੂ ਪਿਆਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੀਆਂ ਬਹੁਤ ਸਾਰੀਆਂ ਦੁਆਵਾਂ, ਆਪ ਦੀਆਂ ਅਸੀਸਾਂ, ਸਭ ਦਾ ਵੱਡਿਆਂ ਛੋਟਿਆਂ ਦਾ ਆਸ਼ੀਰਵਾਦ ਮੇਰੇ ਨਾਲ। ਆਪ ਜੀ ਦੀ ਜੋ ਬਹੁਤ ਵੱਡੀ ਮੈਨੂੰ ਦੇਣ ਹੈ, ਆਪ ਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ ਸਦਕਾ ਅੱਜ ਮੈਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਜੋ ਮੇਰੇ ਮੈਡਲ ਲੱਗਾ ਹੋਇਆ, ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ, ਇਹ ਮੈਂ ਤੁਹਾਡੇ ਸਾਹਮਣੇ ਖੋਲਦਾ। ਇਹ ਲਿਫਾਫਾ, ਸੋ ਭਾਰਤ ਸਰਕਾਰ ਦੀ ਉੱਤੇ ਮੋਹਰ ਵੀ ਲੱਗੀ ਹੋਈ ਹੈ ਤੇ ਇਹ ਇੱਕ ਰੋਲ ਹੈ ਵਿੱਚ ਇਹਦੇ, ਤੇ ਇਹ ਮੈਂ ਖੋਲ ਕੇ ਦੇਖਦਾ ਇਹਦੇ ਵਿੱਚ ਕੀ, ਮੈਨੂੰ ਵੀ ਨਹੀਂ ਪਤਾ ਕੀ ਹੈ। ਇਹ ਤੁਹਾਡੇ ਸਾਹਮਣੇ ਹੀ ਖੋਲਦਾ, ਇੱਧਰੋਂ ਖੁੱਲਦਾ ਕਿ ਇੱਧਰੋਂ ਖੁੱਲਦਾ। ਆ ਅੱਛਾ, ਇਹ ਦੇਖੋ ਜੀ, ਖੋਲ ਲਿਆ ਮੈਂ ਤੇ ਇਹ ਹੈ ਜੀ, ਠੀਕ ਹੈ ਜੀ। ਇਹਨੂੰ ਮੈਂ ਪਾਸੇ ਰੱਖ ਦੇਵਾਂ ਤੇ ਮੇਰਾ ਖਿਆਲ ਹੈ ਸਰਟੀਫਿਕੇਟ ਲੱਗਦਾ ਮੈਨੂੰ। ਹਾਂ, ਸਰਟੀਫਿਕੇਟ ਹੈ। ਤੇ ਦੇਖੋ ਮੇਰਾ ਨਾਮ ਲਿਖਿਆ ਹੋਇਆ ਤੇ ਵਾਹ ਵਾਹ, ਮੇਰਾ ਨਾਮ ਲਿਖਿਆ ਹੋਇਆ। ਇਹ ਮੈਨੂੰ ਇੰਝ ਲੱਗਦਾ ਮੇਰਾ ਇਕੱਲੇ ਦਾ ਨਾਮ ਲਿਖਿਆ, ਮੇਰੇ ਸਭ ਦੋਸਤਾਂ ਦਾ, ਮੇਰੇ ਸਭ ਕੀਰਤਨੀ ਵੀਰਾਂ ਦਾ ਲਿਖਿਆ ਹੋਇਆ। ਮੈਂ ਸਿਰਫ ਉਹਨਾਂ ਦਾ ਇੰਝ ਕਹਿ ਲਓ ਵੀ ਮੁਖੀ ਬਣ ਕੇ ਮੈਂ ਇਹ ਸਨਮਾਨ ਲੈ ਕੇ ਆਇਆ।
ਇਹ ਸਰਟੀਫਿਕੇਟ ਮਿਲਿਆ। ਇਹ ਮੇਰੇ ਪਦਮ ਸ਼੍ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀਰ, ਮੇਰੀ ਜਾਨ ਭਾਈ ਮਨਿੰਦਰ ਸਿੰਘ ਵੀ ਹੈ ਔਰ ਮੇਰਾ ਬੇਟਾ ਜਸਪ੍ਰੀਤ ਸਿੰਘ, ਗੁਰਿੰਦਰਪਾਲ ਸਿੰਘ, ਭਾਈ ਹਰਨਾਮ ਸਿੰਘ ਮੇਰੇ ਸਭ ਤੋਂ ਪਹਿਲਾਂ ਜਥੇ ਦੇ ਸਾਥੀ ਸੀ, ਇਹ ਉਹਨਾਂ ਦਾ ਵੀ ਸਨਮਾਨ ਹੈ। ਤੇ ਤਕਰੀਬਨ ਵੀਹ ਸਾਲ ਮੇਰੇ ਨਾਲ ਲਗਾਤਾਰ ਜੇਪੀ ਸਿੰਘ, ਜਤਿੰਦਰਪਾਲ ਸਿੰਘ ਨੇ ਤਬਲਾ ਵਜਾਇਆ, ਇਹ ਉਸ ਦਾ ਵੀ ਸਨਮਾਨ ਹੈ। ਤੋ ਮੇਰਾ ਟੀਮ ਵਰਕ ਸੀ, ਜਿਸ ਟੀਮ ਵਰਕ ਕਰਕੇ ਇਹ ਸਾਰਾ ਮੈਨੂੰ ਮਾਣ ਸਨਮਾਨ ਮਿਲਿਆ। ਤੇ ਸਭ ਤੋਂ ਵੱਡਾ ਤੁਹਾਡਾ ਸਭ ਦਾ ਸਹਿਯੋਗ, ਸਾਰਿਆਂ ਨੇ ਜੋ ਮੈਨੂੰ ਕੀਰਤਨ ਸੁਣ ਕੇ ਸਨਮਾਨਿਆ, ਉਹ ਤਾਂ ਉਸ ਉਸ ਵਰਗਾ ਤਾਂ ਸਨਮਾਨ ਹੋਰ ਕੋਈ ਹੈ ਹੀ ਨਹੀਂ, ਪਰ ਤੁਹਾਡੇ ਕਰਕੇ, ਤੁਹਾਡੇ ਸਰੋਤ ਕਰਕੇ ਮੈਨੂੰ ਇਹ ਸਨਮਾਨ ਮਿਲਿਆ। ਸੋ ਇਹ ਪਦਮ ਸ਼੍ਰੀ ਤੇ ਪਦਮ ਸ਼੍ਰੀ ਦੇ ਨਾਲ ਇੱਕ ਸਰਟੀਫਿਕੇਟ ਜਿਹੜਾ ਰਾਸ਼ਟਰਪਤੀ ਵੱਲੋਂ ਮਿਲਦਾ, ਉਹ ਮਿਲਿਆ ਜੀ। ਸੋ ਫਿਰ ਮੈਂ ਇਹ ਮੈਂ ਹੁਣੇ ਹੁਣੇ ਅਜੇ ਰਾਸ਼ਟਰਪਤੀ ਭਵਨ ਚੋਂ ਆਇਆ ਤੇ ਅਗਲੀਆਂ ਗੱਲਾਂ ਫਿਰ ਤੁਹਾਡੇ ਨਾਲ ਫਿਰ ਕਰਦਾ ਸੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਸੁਰੇਸ਼ ਹਰੀਲਾਲ ਸੋਨੀ।
ਦੇਸ਼ ਦੇ ਪ੍ਰਸਿੱਧ ਸਿੱਖ ਰਾਗੀ ਅਤੇ ਸ਼ਬਦ ਗਾਇਕ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਨੂੰ ਅੱਜ ਕਲਾ ਦੇ ਖੇਤਰ ਦੇ ਵਿੱਚ ਉਹਨਾਂ ਦੇ ਸ਼ਾਨਦਾਰ ਯੋਗਦਾਨ ਦੇ ਲਈ ਪਦਮ ਸ਼੍ਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਤਹਿਤ ਉਹਨਾਂ ਨੂੰ ਰਾਸ਼ਟਰੀ ਭਵਨ ਵਿਖੇ ਸਨਮਾਨਿਤ ਕੀਤਾ। ਇਸ ਮੌਕੇ ਤੇ ਬਹੁਤ ਹੀ ਸਾਰੇ ਪਤਵੰਤੇ ਸੱਜਣ ਅਤੇ ਕਲਾ ਪ੍ਰੇਮੀ ਮੌਜੂਦ ਸਨ। ਭਾਈ ਹਰਜਿੰਦਰ ਸਿੰਘ ਪਿਛਲੇ ਪੱਚੀ ਸਾਲਾਂ ਤੋਂ ਦੇਸ਼ ਵਿਦੇਸ਼ ਦੇ ਵਿੱਚ ਗੁਰਬਾਣੀ ਕੀਰਤਨ ਰਾਹੀਂ ਸਿੱਖ ਸੰਗਤਾਂ ਨੂੰ ਅਤੇ ਭਗਤੀ ਸੰਗੀਤ ਦਾ ਪ੍ਰਚਾਰ ਕਰ ਰਹੇ ਨੇ। ਉਹਨਾਂ ਨੇ ਹੁਣ ਤੱਕ ਸੌ ਤੋਂ ਵੱਧ ਐਲਬਮਾਂ ਰਿਲੀਜ਼ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਲਗਭਗ ਸਾਢੇ ਛੇ ਸੌ ਸ਼ਬਦ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਬਾਰੇ ਉਹਨਾਂ ਨੇ ਸੁਰੀਲੀ ਆਵਾਜ਼ ਅਤੇ ਭਾਵਪੂਰਨ ਕਵਿਤਾਵਾਂ ਨੇ ਉਹਨਾਂ ਨੂੰ ਦੁਨੀਆ ਭਰ ਦੇ ਸਿੱਖ ਭਾਈਚਾਰੇ ਦੇ ਵਿੱਚ ਪ੍ਰਸਿੱਧ ਬਣਾਇਆ। ਭਾਈ ਹਰਜਿੰਦਰ ਸਿੰਘ ਜੀ ਦਾ ਜਨਮ ਉੱਨੀ ਸੌ ਅਠਵੰਜਾ ਦੇ ਵਿੱਚ ਪਿੰਡ ਬਲੜਵਾਲ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਵੀ ਇੱਕ ਰਾਗੀ ਸਨ ਅਤੇ ਉਹਨਾਂ ਨੇ ਆਪਣੀ ਸਿੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਪ੍ਰਾਪਤ ਕੀਤੀ ਹੈ। ਉਹਨਾਂ ਨੇ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਇੱਕ ਗੁਰਦੁਆਰਾ ਦੇ ਵਿੱਚ ਵੀ ਕਈ ਸਾਲਾਂ ਤੱਕ ਕੀਰਤਨ ਕੀਤਾ, ਜਿਸ ਕਾਰਨ ਉਹਨਾਂ ਨੂੰ ਸ਼੍ਰੀਨਗਰ ਵਾਲੇ ਜਾਣਨ ਜਾਣ ਲੱਗਿਆ ਤੇ ਸਾਰੇ ਲੋਕ ਉਹਨਾਂ ਨੂੰ ਸ਼੍ਰੀਨਗਰ ਵਾਲੇ ਤੋਂ ਹੀ ਜਾਣਦੇ ਨੇ।
ਗੁਰੂ ਪਿਆਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੀਆਂ ਬਹੁਤ ਸਾਰੀਆਂ ਦੁਆਵਾਂ, ਆਪ ਦੀਆਂ ਅਸੀਸਾਂ, ਸਭ ਦਾ ਵੱਡਿਆਂ ਛੋਟਿਆਂ ਦਾ ਆਸ਼ੀਰਵਾਦ ਮੇਰੇ ਨਾਲ। ਆਪ ਜੀ ਦੀ ਜੋ ਬਹੁਤ ਵੱਡੀ ਮੈਨੂੰ ਦੇਣ ਹੈ, ਆਪ ਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ ਸਦਕਾ ਅੱਜ ਮੈਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਜੋ ਮੇਰੇ ਮੈਡਲ ਲੱਗਾ ਹੋਇਆ, ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ। ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ, ਇਹ ਮੈਂ ਤੁਹਾਡੇ ਸਾਹਮਣੇ ਖੋਲ੍ਹਦਾ। ਇਹ ਲਿਫਾਫਾ, ਸੋ ਭਾਰਤ ਸਰਕਾਰ ਦੀ ਉੱਤੇ ਮੋਹਰ ਵੀ ਲੱਗੀ ਹੋਈ ਹੈ ਤੇ ਇਹ ਇੱਕ ਰੋਲ ਹੈ ਵਿੱਚ ਇਹਦੇ, ਤੇ ਇਹ ਮੈਂ ਖੋਲ੍ਹ ਕੇ ਦੇਖਦਾ ਇਹਦੇ ਵਿੱਚ ਕੀ, ਮੈਨੂੰ ਵੀ ਨਹੀਂ ਪਤਾ ਕੀ ਹੈ। ਇਹ ਤੁਹਾਡੇ ਸਾਹਮਣੇ ਹੀ ਖੋਲ੍ਹਦਾ, ਇੱਧਰੋਂ ਖੁੱਲ੍ਹਦਾ ਕਿ ਇੱਧਰੋਂ ਖੁੱਲ੍ਹਦਾ। ਆ ਅੱਛਾ, ਇਹ ਦੇਖੋ ਜੀ, ਖੋਲ੍ਹ ਲਿਆ ਮੈਂ। ਤੇ ਇਹ ਹੈ ਜੀ, ਠੀਕ ਹੈ ਜੀ, ਇਹਨੂੰ ਮੈਂ ਪਾਸੇ ਰੱਖ ਦੇਵਾਂ। ਤੇ ਮੇਰਾ ਖਿਆਲ ਹੈ ਸਰਟੀਫਿਕੇਟ ਲੱਗਦਾ ਮੈਨੂੰ। ਹਾਂ, ਸਰਟੀਫਿਕੇਟ ਹੈ। ਤੇ ਦੇਖੋ ਮੇਰਾ ਨਾਮ ਲਿਖਿਆ ਹੋਇਆ ਤੇ ਵਾਹ ਵਾਹ, ਮੇਰਾ ਨਾਮ ਲਿਖਿਆ ਹੋਇਆ। ਇਹ ਮੈਨੂੰ ਇੰਝ ਲੱਗਦਾ ਮੇਰਾ ਇਕੱਲੇ ਦਾ ਨਾਮ ਲਿਖਿਆ, ਮੇਰੇ ਸਭ ਦੋਸਤਾਂ ਦਾ, ਮੇਰੇ ਸਭ ਕੀਰਤਨੀ ਵੀਰਾਂ ਦਾ ਲਿਖਿਆ ਹੋਇਆ। ਮੈਂ ਸਿਰਫ ਉਹਨਾਂ ਦਾ ਇੰਝ ਕਹਿ ਲਓ ਵੀ ਮੁਖੀ ਬਣ ਕੇ ਮੈਂ ਇਹ ਸਨਮਾਨ ਲੈ ਕੇ ਆਇਆ। ਇਹ ਸਰਟੀਫਿਕੇਟ ਮਿਲਿਆ। ਇਹ ਮੇਰੇ ਪਦਮ ਸ਼੍ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀਰ, ਮੇਰੀ ਜਾਨ ਭਾਈ ਮਨਿੰਦਰ ਸਿੰਘ ਵੀ ਹੈ, ਔਰ ਮੇਰਾ ਬੇਟਾ ਜਸਪ੍ਰੀਤ ਸਿੰਘ, ਗੁਰਿੰਦਰਪਾਲ ਸਿੰਘ, ਭਾਈ ਹਰਨਾਮ ਸਿੰਘ ਮੇਰੇ ਸਭ ਤੋਂ ਪਹਿਲਾਂ ਜਥੇ ਦੇ ਸਾਥੀ ਸੀ, ਇਹ ਉਹਨਾਂ ਦਾ ਵੀ ਸਨਮਾਨ ਹੈ। ਤੇ ਤਕਰੀਬਨ ਵੀਹ ਸਾਲ ਮੇਰੇ ਨਾਲ ਲਗਾਤਾਰ ਜੇ ਪੀ ਸਿੰਘ, ਜਤਿੰਦਰਪਾਲ ਸਿੰਘ ਨੇ ਤਬਲਾ ਵਜਾਇਆ, ਇਹ ਉਸ ਦਾ ਵੀ ਸਨਮਾਨ ਹੈ। ਤੋ ਮੇਰਾ ਟੀਮ ਵਰਕ ਸੀ, ਜਿਸ ਟੀਮ ਵਰਕ ਕਰਕੇ ਇਹ ਸਾਰਾ ਮੈਨੂੰ ਮਾਣ ਸਨਮਾਨ ਮਿਲਿਆ। ਤੇ ਸਭ ਤੋਂ ਵੱਡਾ ਤੁਹਾਡਾ ਸਭ ਦਾ ਸਹਿਯੋਗ, ਸਾਰਿਆਂ ਨੇ ਜੋ ਮੈਨੂੰ ਕੀਰਤਨ ਸੁਣ ਕੇ ਸਨਮਾਨਿਆ, ਉਹ ਤਾਂ ਉਸ ਉਸ ਵਰਗਾ ਤਾਂ ਸਨਮਾਨ ਹੋਰ ਕੋਈ ਹੈ ਹੀ ਨਹੀਂ, ਪਰ ਤੁਹਾਡੇ ਕਰਕੇ, ਤੁਹਾਡੇ ਸਰੋਤ ਕਰਕੇ ਮੈਨੂੰ ਇਹ ਸਨਮਾਨ ਮਿਲਿਆ। ਸੋ ਇਹ ਪਦਮ ਸ਼੍ਰੀ ਤੇ ਪਦਮ ਸ਼੍ਰੀ ਦੇ ਨਾਲ ਇੱਕ ਸਰਟੀਫਿਕੇਟ ਜਿਹੜਾ ਰਾਸ਼ਟਰਪਤੀ ਵੱਲੋਂ ਮਿਲਦਾ, ਉਹ ਮਿਲਿਆ ਜੀ। ਸੋ ਫਿਰ ਮੈਂ ਇਹ ਮੈਂ ਹੁਣੇ ਹੁਣੇ ਅਜੇ ਰਾਸ਼ਟਰਪਤੀ ਭਵਨ ਚੋਂ ਆਇਆ ਤੇ ਅਗਲੀਆਂ।
ਦੇਸ਼ ਦੇ ਪ੍ਰਸਿੱਧ ਸਿੱਖ ਰਾਗੀ ਅਤੇ ਸ਼ਬਦ ਗਾਇਕ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਨੂੰ ਅੱਜ ਕਲਾ ਦੇ ਖੇਤਰ ਦੇ ਵਿੱਚ ਉਹਨਾਂ ਦੇ ਸ਼ਾਨਦਾਰ ਯੋਗਦਾਨ ਦੇ ਲਈ ਪਦਮ ਸ਼੍ਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਤਹਿਤ ਉਹਨਾਂ ਨੂੰ ਰਾਸ਼ਟਰੀ ਭਵਨ ਵਿਖੇ ਸਨਮਾਨਿਤ ਕੀਤਾ। ਇਸ ਮੌਕੇ ਤੇ ਬਹੁਤ ਹੀ ਸਾਰੇ ਪਤਵੰਤੇ ਸੱਜਣ ਅਤੇ ਕਲਾ ਪ੍ਰੇਮੀ ਮੌਜੂਦ ਸਨ। ਭਾਈ ਹਰਜਿੰਦਰ ਸਿੰਘ ਪਿਛਲੇ ਪੱਚੀ ਸਾਲਾਂ ਤੋਂ ਦੇਸ਼ ਵਿਦੇਸ਼ ਦੇ ਵਿੱਚ ਗੁਰਬਾਣੀ ਕੀਰਤਨ ਰਾਹੀਂ ਸਿੱਖ ਸੰਗਤਾਂ ਨੂੰ ਅਤੇ ਭਗਤੀ ਸੰਗੀਤ ਦਾ ਪ੍ਰਚਾਰ ਕਰ ਰਹੇ ਨੇ। ਉਹਨਾਂ ਨੇ ਹੁਣ ਤੱਕ ਸੌ ਤੋਂ ਵੱਧ ਐਲਬਮਾਂ ਰਿਲੀਜ਼ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਲਗਭਗ ਸਾਢੇ ਛੇ ਸੌ ਸ਼ਬਦ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਬਾਰੇ ਉਹਨਾਂ ਨੇ ਸੁਰੀਲੀ ਆਵਾਜ਼ ਅਤੇ ਭਾਵਪੂਰਨ ਕਵਿਤਾਵਾਂ ਨੇ ਉਹਨਾਂ ਨੂੰ ਦੁਨੀਆ ਭਰ ਦੇ ਸਿੱਖ ਭਾਈਚਾਰੇ ਦੇ ਵਿੱਚ ਪ੍ਰਸਿੱਧ ਬਣਾਇਆ। ਭਾਈ ਹਰਜਿੰਦਰ ਸਿੰਘ ਜੀ ਦਾ ਜਨਮ ਉੱਨੀ ਸੌ ਅਠਵੰਜਾ ਦੇ ਵਿੱਚ ਪਿੰਡ ਬਲੜਵਾਲ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਵੀ ਇੱਕ ਰਾਗੀ ਸਨ ਅਤੇ ਉਹਨਾਂ ਨੇ ਆਪਣੀ ਸਿੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਪ੍ਰਾਪਤ ਕੀਤੀ ਹੈ। ਉਹਨਾਂ ਨੇ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਇੱਕ ਗੁਰਦੁਆਰਾ ਦੇ ਵਿੱਚ ਵੀ ਕਈ ਸਾਲਾਂ ਤੱਕ ਕੀਰਤਨ ਕੀਤਾ, ਜਿਸ ਕਾਰਨ ਉਹਨਾਂ ਨੂੰ ਸ਼੍ਰੀਨਗਰ ਵਾਲੇ ਜਾਣਨ ਜਾਣ ਲੱਗਿਆ ਤੇ ਸਾਰੇ ਲੋਕ ਉਹਨਾਂ ਨੂੰ ਸ਼੍ਰੀਨਗਰ ਵਾਲੇ ਤੋਂ ਹੀ ਜਾਣਦੇ ਨੇ।
ਗੁਰੂ ਪਿਆਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੀਆਂ ਬਹੁਤ ਸਾਰੀਆਂ ਦੁਆਵਾਂ, ਆਪ ਦੀਆਂ ਅਸੀਸਾਂ, ਸਭ ਦਾ ਵੱਡਿਆਂ ਛੋਟਿਆਂ ਦਾ ਆਸ਼ੀਰਵਾਦ ਮੇਰੇ ਨਾਲ। ਆਪ ਜੀ ਦੀ ਜੋ ਬਹੁਤ ਵੱਡੀ ਮੈਨੂੰ ਦੇਣ ਹੈ, ਆਪ ਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ ਸਦਕਾ ਅੱਜ ਮੈਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਜੋ ਮੇਰੇ ਮੈਡਲ ਲੱਗਾ ਹੋਇਆ, ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ, ਇਹ ਮੈਂ ਤੁਹਾਡੇ ਸਾਹਮਣੇ ਖੋਲਦਾ। ਇਹ ਲਿਫਾਫਾ, ਸੋ ਭਾਰਤ ਸਰਕਾਰ ਦੀ ਉੱਤੇ ਮੋਹਰ ਵੀ ਲੱਗੀ ਹੋਈ ਹੈ ਤੇ ਇਹ ਇੱਕ ਰੋਲ ਹੈ ਵਿੱਚ ਇਹਦੇ, ਤੇ ਇਹ ਮੈਂ ਖੋਲ ਕੇ ਦੇਖਦਾ ਇਹਦੇ ਵਿੱਚ ਕੀ, ਮੈਨੂੰ ਵੀ ਨਹੀਂ ਪਤਾ ਕੀ ਹੈ। ਇਹ ਤੁਹਾਡੇ ਸਾਹਮਣੇ ਹੀ ਖੋਲਦਾ, ਇੱਧਰੋਂ ਖੁੱਲਦਾ ਕਿ ਇੱਧਰੋਂ ਖੁੱਲਦਾ। ਆ ਅੱਛਾ, ਇਹ ਦੇਖੋ ਜੀ, ਖੋਲ ਲਿਆ ਮੈਂ ਤੇ ਇਹ ਹੈ ਜੀ, ਠੀਕ ਹੈ ਜੀ। ਇਹਨੂੰ ਮੈਂ ਪਾਸੇ ਰੱਖ ਦੇਵਾਂ ਤੇ ਮੇਰਾ ਖਿਆਲ ਹੈ ਸਰਟੀਫਿਕੇਟ ਲੱਗਦਾ ਮੈਨੂੰ। ਹਾਂ, ਸਰਟੀਫਿਕੇਟ ਹੈ। ਤੇ ਦੇਖੋ ਮੇਰਾ ਨਾਮ ਲਿਖਿਆ ਹੋਇਆ ਤੇ ਵਾਹ ਵਾਹ, ਮੇਰਾ ਨਾਮ ਲਿਖਿਆ ਹੋਇਆ। ਇਹ ਮੈਨੂੰ ਇੰਝ ਲੱਗਦਾ ਮੇਰਾ ਇਕੱਲੇ ਦਾ ਨਾਮ ਲਿਖਿਆ, ਮੇਰੇ ਸਭ ਦੋਸਤਾਂ ਦਾ, ਮੇਰੇ ਸਭ ਕੀਰਤਨੀ ਵੀਰਾਂ ਦਾ ਲਿਖਿਆ ਹੋਇਆ। ਮੈਂ ਸਿਰਫ ਉਹਨਾਂ ਦਾ ਇੰਜ ਕਹਿ ਲਓ ਵੀ ਮੁਖੀ ਬਣ ਕੇ ਮੈਂ ਇਹ ਸਨਮਾਨ ਲੈ ਕੇ ਆਇਆ। ਇਹ ਸਰਟੀਫਿਕੇਟ ਮਿਲਿਆ। ਇਹ ਮੇਰੇ ਪਦਮ ਸ਼੍ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀਰ, ਮੇਰੀ ਜਾਨ ਭਾਈ ਮਨਿੰਦਰ ਸਿੰਘ ਵੀ ਹੈ ਔਰ ਮੇਰਾ ਬੇਟਾ ਜਸਪ੍ਰੀਤ ਸਿੰਘ, ਗੁਰਿੰਦਰਪਾਲ ਸਿੰਘ, ਭਾਈ ਹਰਨਾਮ ਸਿੰਘ ਮੇਰੇ ਸਭ ਤੋਂ ਪਹਿਲਾਂ ਜਥੇ ਦੇ ਸਾਥੀ ਸੀ, ਇਹ ਉਹਨਾਂ ਦਾ ਵੀ ਸਨਮਾਨ ਹੈ। ਤੇ ਕਰੀਬਨ ਵੀਹ ਸਾਲ ਮੇਰੇ ਨਾਲ ਲਗਾਤਾਰ ਜੇ ਪੀ ਸਿੰਘ, ਜਤਿੰਦਰਪਾਲ ਸਿੰਘ ਨੇ ਤਬਲਾ ਵਜਾਇਆ, ਇਹ ਉਸ ਦਾ ਵੀ ਸਨਮਾਨ ਹੈ। ਤੋ ਮੇਰਾ ਟੀਮ ਵਰਕ ਸੀ, ਜਿਸ ਟੀਮ ਵਰਕ ਕਰਕੇ ਇਹ ਸਾਰਾ ਮੈਨੂੰ ਮਾਣ ਸਨਮਾਨ ਮਿਲਿਆ। ਤੇ ਸਭ ਤੋਂ ਵੱਡਾ ਤੁਹਾਡਾ ਸਭ ਦਾ ਸਹਿਯੋਗ, ਸਾਰਿਆਂ ਨੇ ਜੋ ਮੈਨੂੰ ਕੀਰਤਨ ਸੁਣ ਕੇ ਸਨਮਾਨਿਆ, ਉਹ ਤਾਂ ਉਸ ਉਸ ਵਰਗਾ ਤਾਂ ਸਨਮਾਨ ਹੋਰ ਕੋਈ ਹੈ ਹੀ ਨਹੀਂ, ਪਰ ਤੁਹਾਡੇ ਕਰਕੇ, ਤੁਹਾਡੇ ਸਰੋਤ ਕਰਕੇ ਮੈਨੂੰ ਇਹ ਸਨਮਾਨ ਮਿਲਿਆ। ਸੋ ਇਹ ਪਦਮ ਸ਼੍ਰੀ ਤੇ ਪਦਮ ਸ਼੍ਰੀ ਦੇ ਨਾਲ ਇੱਕ ਸਰਟੀਫਿਕੇਟ ਜਿਹੜਾ ਰਾਸ਼ਟਰਪਤੀ ਵੱਲੋਂ ਮਿਲਦਾ, ਉਹ ਮਿਲਿਆ ਜੀ। ਸੋ ਫਿਰ ਮੈਂ ਇਹ ਮੈਂ ਹੁਣੇ ਹੁਣੇ ਅਜੇ ਰਾਸ਼ਟਰਪਤੀ ਭਵਨ ਚੋਂ ਆਇਆ ਤੇ ਅਗਲੀਆਂ ਗੱਲਾਂ।